ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਚੱਕਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਜਗਰਾਉਂ ਪੈ ਜਾਂਦੀ ਹੈ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਠਾਕ ਵਧੀਆ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
95920 53019 ਜੀ।
ਠੀਕ ਆ ਬਾਈ। ਤੇ ਨੇੜੇ ਪਿੰਡ ਆਪਾਂ ਨੂੰ ਕਿਹੜਾ ਕਿਹੜਾ ਰਹਿ ਜਾਂਦਾ ਬਾਈ?
ਇਹ ਪੈਂਦਾ ਠੂਰ ਵੀ ਪੈ ਜਾਂਦਾ, ਲੱਖਾ ਵੀ ਪੈ ਜਾਂਦਾ, ਲੋਪੋ ਵੀ ਪੈ ਜਾਂਦਾ ਜੀ।
ਠੀਕ ਆ, ਓਕੇ ਬਾਈ। ਤੇ ਬਾਈ ਦਾ ਕੰਟੈਕਟ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।
ਜੀ।
ਬਾਈ ਕਿਹੜਾ ਸੂਆ ਸੂੰਦੀ ਆ ਮੱਝ?
ਇਹ ਤੀਜੇ ਸੂਏ ਆ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਲਊ ਬਾਈ ਹਜੇ?
ਇਹ ਲੈ ਜੂਗੀ 8 9 9 ਦਿਨ ਲੈ ਜਾਵੇ, 8 ਦਿਨ ਲੈ ਜਾਵੇ।
ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਯਾਨੀ ਕਿ 15 16 ਪਲੱਸ ਕਰ ਗਈ ਪਰ ਇੱਤੀ ਵਾਰ ਤਾਂ ਵਧੂਗੀ 100 2 ਕਿਲੋ।
ਓਕੇ ਬਾਈ, ਠੀਕ ਆ। ਓਕੇ। ਕੱਦ ਚੰਗਾ, ਪਲੀ ਵੀ ਚੰਗੀ ਆ, ਜਾਨ ਵਾਲੀ ਆ। ਮੂਹਰੋਂ ਗਾੜੀ ਗੂੜੀ ਚੈੱਕ ਕਰਵਾਉਂਦੇ ਆ। ਥਣ ਬਾਹਲਾ ਕੰਮ ਦਾ ਲੱਗਿਆ, ਹਲੇ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾ ਲਿਓ ਬਾਈ। ਬਾਹਲਾ ਚੰਗਾ ਥਣ ਆ, ਚਵਾਈ ਚੂਈ ਬਹੁਤ ਚੰਗੀ ਹੋਊ ਨਾ ਬਾਈ।
ਪੋਲੀ ਹੈ ਜੀ, ਜਮਾ ਪੋਲੀ ਭੂ ਕਰ।
ਬਾਕੀ ਕੱਚੀ ਕੱਚੀ ਆ, ਢਿੱਲ ਦੇਖੋ ਕਿੰਨੀ ਦਿਖਾਉਂਦੀ ਆ। ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ। ਲੇਵਾ ਦੇਖੋ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਸਾਰੀਆਂ ਢਿੱਲਾਂ ਢੁੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ, ਕਿ ਨਹੀਂ ਬਾਈ?
ਹੂੰ ਹਾਂਜੀ
ਠੰਡੀ ਸੀਲ ਫੁੱਲ। ਲੈ ਜਿਵੇਂ ਮਰਜ਼ੀ ਆ ਤੂੰ ਫੇਰ ਕੇ ਦਿਖਾ ਦੇ ਬਾਈ। ਪਤਲੇ ਪਿੰਡੇ ਦੀ ਆ ਹਨਾ।
ਹਾਂਜੀ, ਪਤਲੇ ਪਿੰਡੇ ਦੀ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵਜਨ ਚੰਗਾ ਹੈ, ਚੰਗੀ ਆ ਮੱਝ ਬਾਈ। ਤੇ ਬਿਊਟੀ ਚੈੱਕ ਕਰਵਾਣੇ, ਐ ਨੂੰ ਤੋੜ ਦੋ, ਚਾਹੇ ਇਹਨੂੰ ਲੈ ਜਾਓ, ਪਰੇ ਨੂੰ ਲੈ ਜਾਓ, ਕੋਈ ਨਹੀਂ।
ਇੱਧਰ ਨੂੰ ਇੱਧਰ ਨੂੰ ਤੋਰਾ। ਚੱਲ ਕੋਈ ਨਹੀਂ।
ਸਿੰਗ ਸੁੰਗ ਕਰਮ ਵਾਲੀ ਦਾ ਬਾਹਲਾ ਚੰਗਾ ਲੈ, ਕਿਆ ਬਾਤ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਬਈ 1 ਲੱਖ ਡੇਢ ਹੈ ਜੀ।
1 ਲੱਖ, ਠੀਕ ਹੈ, 1.5 ਲੱਖ ਰੁਪਈਆ। ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਕਰ ਦਾਂਗੇ ਜੇ ਬੰਦਾ ਆਪਣਾ।
ਠੀਕ ਆ ਬਾਈ, 1,50,000 ਰੁਪਈਆ ਮੁੱਲ ਆ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਹਾਂ,
ਉੱਥੇ ਹੀ ਬੰਨ੍ਹ ਦੇ ਬਾਈ। ਲੇਵਾ ਚੈੱਕ ਕਰ ਲਓ, ਕੱਚੀ ਕੱਚੀ ਆ, ਬਸ ਅੰਦਾਜ਼ਾ ਉਸ ਹਿਸਾਬ ਨਾਲ ਲਾਓ, ਬਣੂਗੀ ਬਹੁਤ ਬਾਈ। ਇੱਕ ਬਾਈ ਕੋਲੇ ਬਾਈ ਕੱਟੀ ਵਿਕਾਊ ਆ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਹੋਊਗੀ ਜੀ 13 ਕੁ ਮਹੀਨਿਆਂ ਦੀ ਆ, 13 14 ਮਹੀਨਿਆਂ ਦੀ।
13 ਕੁ ਮਹੀਨਿਆਂ ਦੀ ਹੈ। ਕਿਹੜੇ ਟੀਕੇ ਦੀ ਆ ਪਤਾ ਕੁਛ?
ਨਹੀਂ, ਟੀਕੇ ਦਾ ਨਹੀਂ ਪਤਾ ਜੀ।
ਓਕੇ ਬਾਈ। ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮਾਂ ਦੇ ਥੱਲੇ ਸੀਗਾ 14 15 ਕਿਲੋ, ਉਹਦੇ ਥੱਲੇ ਸੀ, ਉਹ ਵੇਚਤੀ ਜਾਣੀ ਕਿ ਪਹਿਲਾਂ।
ਠੀਕ ਆ ਬਾਈ। ਫੇਸ ਫੂਸ ਬੜਾ ਚੰਗਾ ਹਨਾ, ਸਿੰਗ ਸੁੰਗ ਬਹੁਤ ਚੰਗਾ, ਕੱਟੀ ਚੰਗੀ ਆ, ਪਲੀ ਵੀ ਆ, ਜਾਨ ਵਾਲੀ ਆ।
ਹਾਂ ਜੀ,
ਝੋਲੀ ਕਿਵੇਂ ਆ ਬਾਈ?
ਝੋਲੀ ਪੂਰੀ ਵਧ ਗਈ।
ਚਾਰ ਥਣ। ਮਾੜੀ ਤੋਰ ਦੇ ਬਾਈ। ਕੱਦ ਚੰਗਾ, ਪਲੀ ਵੀ ਆ, ਸਮੀ ਵੀ ਆ ਬਾਈ। ਸਿੰਗ ਸੁੰਗ ਬਹੁਤ ਚੰਗਾ ਹਨਾ ਕਰਮ ਵਾਲੀ ਦਾ। ਬਾਕੀ ਚੰਗੇ ਰਿਕਾਰਡ ਦੀ ਆ।
ਹਾਂ, ਸਿੰਘ ਦਾ ਹੀ ਕੱਟੀ ਵਾਲੀ ਚੰਗੀ ਸੀ ਮੈਂ ਦੀ।
ਹਾਂ, ਬਿਊਟੀਫੁੱਲ। ਬਾਕੀ ਲੈ ਤੋਰਾ ਚੈੱਕ ਕਰ ਲਿਓ, ਤੋਰਾ ਇੱਕ ਨੰਬਰ ਆ ਕਿ ਨਹੀਂ? ਇਹਦਾ ਮੁੱਲ ਕੀ ਹੈ ਵੀਰੇ ਜਾਇਜ਼?
30,000 ਹੈ ਜੀ ਮੁੱਲ,
30,000। ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ ਜੀ।
ਠੀਕ ਆ ਬਾਈ, 30,000 ਰੁਪਈਆ ਬਾਈ ਨੇ ਮੁੱਲ ਰੱਖਿਆ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਜਮਾਂ ਜਾਇਜ਼ ਮੁੱਲ ਰੱਖਿਆ, ਕੱਟੀ ਚੰਗੀ ਆ, ਚੰਗੇ ਰਿਕਾਰਡ ਵਾਲੀ ਆ ਹਨਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ ਬਾਈ।
ਤੇ ਕਿਸੇ ਵੀਰ ਨੂੰ ਬਾਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।